ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਇਤਿਹਾਸਕ ਪੁਲ ਦੀ, ਜਿਸ ਦਾ ਰਿਸ਼ਤਾ ਸੀ ਮਹਾਰਾਜਾ ਰਣਜੀਤ ਸਿੰਘ ਅਤੇ ਇੱਕ ਨੱਚਣ ਵਾਲੀ ਮੋਰਾਂ ਨਾਲ। ਕਿਹਾ ਜਾਂਦਾ ਹੈ, ਮੋਰਾਂ ਜੋ ਨੇੜਲੇ ਪਿੰਡ ਮਖਾਨਪੁਰਾ ਦੀ ਰਹਿਣ ਵਾਲੀ ਸੀ, ਹਰ ਵਾਰ ਮਹਾਰਾਜਾ ਦੀ ਦਰਗਾਹ ਵਿੱਚ ਨੱਚਣ ਆਉਂਦੀ ਸੀ। ਰਾਹ ਵਿੱਚ ਉਸ ਨੂੰ ਇੱਕ ਨਹਿਰ ਪਾਰ ਕਰਨੀ ਪੈਂਦੀ ਸੀ, ਪਰ ਇੱਕ ਦਿਨ ਉਸ ਨਹਿਰ ਵਿੱਚ ਉਸ ਦੇ ਚਾਂਦੀ ਦੇ ਜੋੜੇ ਡੁੱਬ ਗਏ, ਜੋ ਮਹਾਰਾਜਾ ਨੇ ਤੋਹਫ਼ੇ ਵਿੱਚ ਦਿੱਤੇ ਸਨ। ਇਸ ਗੱਲ ਨਾਲ ਮੋਰਾਂ ਇੰਨੀ ਨਾਰਾਜ਼ ਹੋਈ ਕਿ ਉਸਨੇ ਮਹਾਰਾਜਾ ਅੱਗੇ ਨੱਚਣ ਤੋਂ ਇਨਕਾਰ ਕਰ ਦਿੱਤਾ। ਜਦ ਇਹ ਗੱਲ ਮਹਾਰਾਜਾ ਤੱਕ ਪਹੁੰਚੀ ਤਾਂ ਕੀ ਹੋਇਆ? ਇਤਿਹਾਸ ਕਹਿੰਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ ਤੁਰੰਤ ਹੁਕਮ ਦਿੱਤਾ ਕਿ ਉਸ ਨਹਿਰ ਉੱਤੇ ਇੱਕ ਪੁਲ ਬਣਵਾਇਆ ਜਾਵੇ, ਜਿਸ ਨੂੰ ਲੋਕ Pul Kanjari ਕਹਿਣ ਲੱਗ ਪਏ। ਪਰ ਅੱਜ ਵੀ ਇਸ ਪੁਲ ਦੇ ਖੰਡਰ, ਬਰਾਦਰੀ, ਮਸਜਿਦ, ਮੰਦਰ ਤੇ ਸਰੋਵਰ ਸਾਨੂੰ ਉਹ ਪੁਰਾਣੀ ਪ੍ਰੇਮ ਕਹਾਣੀ ਯਾਦ ਦਿਵਾਉਂਦੇ ਹਨ। ਅਤੇ ਦੋਸਤੋ, ਇਹ ਥਾਂ ਸਿਰਫ ਪ੍ਰੇਮ ਹੀ ਨਹੀਂ, ਸਗੋਂ 1965 ਅਤੇ 1971 ਦੀ ਇੰਡੋ ਪਾਕਿਸਤਾਨ ਦੀ ਜੰਗ ਦਾ ਵੀ ਗਵਾਹ ਹੈ, ਜਿੱਥੇ ਸਾਡੇ ਸਿਪਾਹੀਆਂ ਨੇ ਆਪਣੀ ਜਾਨ ਨਿਛਾਵਰ ਕਰਕੇ ਇਸ ਧਰਤੀ ਨੂੰ ਬਚਾਇਆ। ਅੱਜ ਇਹ ਇਤਿਹਾਸਕ ਥਾਂ ਮਹਾਰਾਜਾ ਰਣਜੀਤ ਸਿੰਘ ਅਤੇ ਮੋਰਾਂ ਦੀ ਪ੍ਰੇਮ ਕਹਾਣੀ ਦੇ ਨਾਲ-ਨਾਲ ਸਾਡੇ ਸ਼ਹੀਦਾਂ ਦੀ ਕੁਰਬਾਨੀ ਨੂੰ ਵੀ ਅਮਰ ਕਰਦੀ ਹੈ। ਜੇ ਤੁਸੀਂ ਵੀ ਇਤਿਹਾਸ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਸਾਡੀ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ Subscribe ਜ਼ਰੂਰ ਕਰੋ। ਧੰਨਵਾਦ।